ਤੂੰ ਪੱਠ ਆ।
ਪੱਠ ਆ ਯਾਰ।
ਇਹਦੇ ਪਾ ਕੇ ਰੱਖਿਆ ਕਰ ਕੁੱਟੀ ਆ।
ਲਓ ਜੀ।
ਚਾਰ ਦੰਦ ਮੇਮਣੀ ਹੈ, ਪੂਰੀ ਵਧੀਆ ਕੁਆਲਿਟੀ।
ਚਾਰ ਦੰਦ ਆ ਜੀ, ਛੇ ਦੇ ਹੁਣ ਮਾੜੇ ਮੋਟੇ ਚੱਕੇ ਨੇ।
ਮੌਜਾਂ ਲਵੇਂਗਾ, ਦਾਣੇ ਪਾ ਕੇ ਦੁੱਧ ਪੂਰਾ ਕੱਢੂਗੀ।
ਦਾਣੇ ਬਥੇਰੇ, ਕੱਲ 2 ਕੁਇੰਟਲ ਲਿਆ ਜੀ।
ਅੱਛਾ,
ਦਾਣੇ ਆਪਾਂ ਖੁੱਲੇ ਸਿੱਟੀ ਦੇ।
ਪਰ ਉਹ ਪਟਵਾਰੀ ਆਪਣਾ
ਦਾਣੇ ਆਪਣੇ ਕੋਲ।
ਚਲੋ
ਬਾਬੇ। ਹਾਂ, ਮੇਮਣੀ ਦਵਾਂਗੇ ਆ ਬੱਕਰੀ।
ਅੱਛਾ।
ਉਹ ਯਾਰ ਇੱਧਰ ਗੱਲ ਸਮਝ ਮੇਰੀ, ਇੱਧਰ ਨੇੜੇ ਆ ਜਾ।
ਅੱਛਾ।
ਲੈ ਲਾ।
ਓਏ ਉਰਾ ਆ ਜਾ।
ਲਾਤ ਲੈਂਦੇ ਉਹਨੂੰ।
ਇਹ 28 ਹੈ।
ਓਏ ਉਰਾ ਬਾਈ, ਆਉਣਾ ਮੈਂ 2 ਮਿੰਟ 'ਚ ਆਉਣਾ।
ਹਾਂ ਵੀਰੇ, ਉਹ ਮੇਮਣੀ ਹੈ। ਲਾਲ ਡੱਬੀ ਵੀਰੇ। ਹਾਂ ਜੀ, ਹਾਂ ਵੀਰੇ।
ਹਾਂ, ਕੈ ਰੁਪਏ?
ਦੱਸਿਆ ਹੋਏਗਾ।
ਕਿੰਨੇ ਦੀ?
ਰੇਟ ਉਹੀ ਹੈਗਾ।
28।
ਹਾਂ।
ਨਹੀਂ, ਕੀ ਦਿੰਦੇ ਹੋ?
ਉਹ ਜਾਇਜ਼ ਲੈ ਲੈ ਜੋ ਲੈਣਾ ਇਹ।
ਤੂੰ ਮੇਰੇ ਕੰਨ 'ਚ ਪਾ 2 ਮਿੰਟ, 2 ਮਿੰਟ ਦੀ ਗੱਲ ਹੈ ਬਸ।
ਹਾਂ ਬਸ।
ਦੱਸ।
ਰਾਜੇ, ਬੋਲ ਕਿੰਨੇ ਪੈਸੇ?
ਲੈ ਹੁਣ ਤੂੰ।
ਜਿਹੜੇ ਦੇਵ ਹੁਣਾਂ ਦੇ ਡੱਬੇ ਬੱਕਰੇ ਸੀ ਮੇਰੇ ਕੋਲ ਬੱਚੇ, ਉਹਨਾਂ ਦੀ ਪੱਠ ਹੈਗੀ ਇਹ।
ਉਹ ਤੂੰ ਛੱਡ ਯਾਰ, ਹਾਂ ਦੱਸ। 15 ਕਹਿੰਦਾ ਬਈ।
ਕੋਈ ਗੱਲ ਨੀ।
15 ਤੇ ਗੇਮ ਨਹੀਂ।
ਕੱਲੀ ਵੀ ਨਹੀਂ ਦਿੰਦਾ ਜੀ ਮੈਂ ਇਹ, ਮੇਮਣੀ ਤੋਂ ਬਿਨਾਂ।
ਬੱਕਰੀ ਚੰਗੀ।
ਤਾਂ ਫਿਰ ਲਾ ਲਾ।
ਜੇ ਤੇਰਾ ਮਨ ਰਾਜੀ ਹੈ ਤੈਨੂੰ ਦਵਾ ਦਾਂਗੇ, ਧੱਕਾ ਨਾ ਕਰ।
ਤਾਂ ਲਾ ਲਾ ਫਿਰ ਕੁਛ, ਤੂੰ ਲਾ ਲਾ ਆਪੇ ਲੈ ਲਓ।
ਮੇਮਣੀ ਵਾਲੇ ਲਾ ਦੇ ਯਾਰ।
ਸਾਈ ਤੇਰੀ ਦੇ।
ਬਸ ਆਈ ਲੈ।
ਕਿਉਂ ਬਈ, ਸਾਈ ਦੇ ਤੇਰੀ।
ਇਹ ਪੱਠਾਂ 15 15,000 ਦੀਆਂ ਮਿਲਣ ਲੱਗੇ, ਫਿਰ ਤਾਂ ਮੰਡੀਆਂ ਅੱਜ ਵੀ ਫੇਰ ਦੇ ਗੱਲ।
ਫੇਲ ਨੇ।
ਪੈਸੇ ਤਾਂ ਮੈਂ ਕਿੱਥੇ ਪਾ ਦੇਣਾ।
ਪਿਆ ਤੇ ਲੈ ਤੋੜਾ ਹੈ, ਸਰਕਾਰੀ ਅਫਸਰ ਹੈ ਤੂੰ।
ਆ ਲੈ।
ਮੁੰਡਾ ਬਣ ਗਿਆ, ਕੀ ਕਹਿ ਰਹੇ ਸੀ, ਪਤਾ ਨੀ ਕੀ ਨਾਮ ਲੈ ਰਹੇ ਸੀ ਉਹਦਾ।
ਉਹ ਪ੍ਰਧਾਨ।
ਪ੍ਰਧਾਨ।
ਮੁੰਡਾ ਉਹਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ।
ਉਹ ਨਹੀਂ ਹੁੰਦਾ।
ਸੋਨੇ ਦੇ ਦੰਦ ਵਾਲਾ ਮੇਰਾ ਤਾਂ ਮਿੱਤਰ ਹੈ।
ਸੋਨੇ ਦਾ ਉਹ ਇਹਦਾ ਯਾਦ ਕਰ ਰਹੇ
ਉਹਨਾਂ ਤੇਰਾ ਫੋਨ
ਮੈਂ ਤਾਂ ਉਹ ਤੋਂ ਕੋਈ ਕੰਮ ਲੈ ਲਾਂ।
ਕੋਈ ਕੰਮ ਲੈ ਲਾ ਉਹਦਾ ਫੋਨ ਕਰਕੇ।
ਹੁਣੇ ਕਰ ਦੂੰ ਫੋਨ ਵੀ ਆਹ ਕੰਮ ਅੜ ਗਿਆ ਮੇਰਾ, ਉਹਦੀ ਕਹੂਗਾ ਬਾਈ ਰਾਜੂ ਬਣ ਗਿਆ।
ਕੰਮ ਬੈਠਾ
ਆਹ ਮੇਰੀ ਗੱਡੀ ਦੇ ਕਾਗਜ਼ ਤੇ ਬਾਅਦ ਗੱਲ ਕਰਾ ਦੀ ਸਿਸਟਮ।
ਏਦਾਂ ਹੀ ਆਏ। ਉਹਨੂੰ ਫੋਨ ਕਰ।
ਮੈਨੂੰ ਤਾਂ ਜਾਣਦਾ ਨਾ ਉਹ।
ਇਹ ਤਾਂ ਮਸ਼ਹੂਰ
ਸੋਨੇ ਦਾ ਦੰਦ ਵਾਲਾ ਮੈਂ ਹੀ ਮਸ਼ਹੂਰ ਕਰਿਆ ਉਹ,
ਮੈਂ ਫੋਨ ਨਹੀਂ ਲਾਉਣ ਵਾਲਿਆ।
ਤਾਂ ਹੀ ਉਹ ਆਮ ਆਦਮੀ ਪਾਰਟੀ ਨੇ ਲੈ ਲਿਆ ਵਿੱਚ। ਹਾਂ।
ਪੱਠ ਦਾ ਵਿੱਚ ਲੈ ਲਈ ਜਿਹੜੀ ਦਾ ਸੌਦਾ ਹੋ ਰਿਹਾ, ਕਿਸੇ ਬਾਹਰ ਦੇ ਬੰਦਾ ਨੂੰ ਐਵੇਂ ਨਹੀਂ ਪਤਾ ਲੱਗਿਆ।
ਆ ਕਿਹਦਾ ਸੌਦਾ ਹੋਇਆ ਕਹਿੰਦਾ ਦੂਜੀ ਦੇਖ ਕੇ।
ਓਏ ਮਿੱਠੂ ਆ ਜਾ, ਝੋਟੇ ਜੋ ਕੁੜੀ ਜੋ ਤਾਂ ਉੱਧਰ ਹੀ ਖੜਿਆ ਰਹਿੰਦਾ।
ਬਾਈ ਬਾਹਰ ਦੇ ਬੰਦਿਆਂ ਨੂੰ ਬੜਾ ਕੁਝ
ਆ ਪੱਠ
ਆਹ ਕੰਮ
ਨਾਗਰੀ,
ਨਾਗਰੀ ਨਾ।
ਟੱਪ ਜਾ, ਟੱਪ ਜਾ।
ਕਿਆ ਬਾਤ, ਮੋਟੇ ਥਣਾਂ ਦੀ ਪੱਠ।
ਨਿੱਕੀਆਂ ਨਿੱਕੀਆਂ ਲੱਤਾਂ ਐ ਟੱਪਣ ਲੱਗ ਜਾਣਗੇ ਜਾਲੀਆਂ ਉੱਤੋਂ ਦੀ।
ਓਏ
ਨਿੱਕੀਆਂ ਨਿੱਕੀਆਂ ਲੱਤਾਂ ਜਾਲੀਆਂ ਉੱਤੇ ਟੱਪਣ ਲੱਗ ਜਾਣਗੇ।
ਓਏ ਓਏ, ਕਿਉਂ
ਆ ਕਰਦਾ ਕੰਮ।
ਇਹਦਾ ਬੋਤੀ ਹੋ ਗਈ ਹੁਣ।
ਲੈ ਮੇਮਣੀ ਵੀ ਲਾਗਰ ਵਰਗੀ ਐ।
ਇੱਧਰ
ਲਾ ਇਹਨੂੰ, ਲਾ ਦੇ।
ਸੌਦਾ ਕਰਕੇ ਪਿਆ ਦਾਂਗੇ ਮੈਂ ਵੇਚਣਾ।
ਲੈ ਉਹ ਮੁੰਡਿਆ, ਉਰੇ ਆ ਜਾ।
ਹਾਂਜੀ।
16,000 ਕਹਿੰਦਾ ਬਾਈ, ਕਹਿੰਦਾ ਬਸ ਪੁੱਛ ਲੈ।
ਠੀਕ ਹੈ ਜੀ। ਕੋਈ ਗੱਲ ਨੀ।
ਦੱਸ ਫਿਰ ਕੀ ਕਰਾਂ, ਉਹ ਦੇਣੀ ਕਿੰਨੇ ਦੀ ਐ?
ਹਾਏ। 26,000 ਦੀ ਪੱਠ ਦਵਾਂਗੇ, ਚਾਰ ਦੰਦ ਆ ਇਹ, ਛੇ ਦੇ ਹੁਣ ਚੱਕੇ ਨੇ ਪੱਠ ਦੇ ਦੰਦ।
ਕੁਛ ਕਰਾਂ ਮਹਾਰਾਜ?
ਮਾੜਾ ਮੋਟਾ।
18,000 ਦੀ ਦੇ। ਹੋਰ ਕਿੰਨੇ ਦੀ?
ਜਾਇਜ਼ ਮੁੱਲ ਆਖਿਆ ਤੈਨੂੰ, ਦੇਣ ਵਾਲੀ ਗੱਲ ਹੈ, ਦੇਣ ਵਾਲੀ ਗੱਲ ਹੈ ਨਾ।
ਹਾਂ ਹਾਂ, 18 ਦੀ, 18 ਦੀ। ਉਹ ਦੱਸ,
25,000 ਦੀ ਲਾਸਟ ਹੈਗੀ ਇਹਦੇ ਕਰਕੇ। ਇਹ ਵੀ ਪਹਿਲਾਂ ਦੀਆਂ ਤੇਰੇ ਨਾਲ ਤੋਂ ਬੱਕਰੀਆਂ ਚਾਰ ਦੰਦ ਪੱਠ ਯਾਰ, ਸੁਣ ਕੇ ਲੱਗੀ ਨਹੀਂ ਖਾਂਦੀ ਪਰ ਨਾ।
ਤੇਰੇ ਕਰਕੇ 20,000 ਦੀ ਦਿੰਨਾ ਹੈ। ਉਹ ਖੜ ਬਈ, ਐ ਨਾ ਭੱਜ, ਖੜ ਕੇ ਵਿੱਚ ਮੈਦਾਨ ਦੇ ਗੱਜ।
ਹਾਏ ਹੁਣ ਖੜ ਜਾ, ਜਮੀ ਕੰਮ ਬਣਿਆ ਖੜਾ ਹੁੰਦਾ।
ਰਹਿਣ ਦੇ, ਕਾਹਨੂੰ ਧੱਕਾ ਕਰ।
ਕੰਮ ਬਣਿਆ ਖੜਾ, ਕੰਮ ਬਣਿਆ ਖੜਾ,
ਠੀਕ ਹੈ, ਠੀਕ ਆ। ਇੱਥੇ ਤੇਰੇ ਲਾਗੇ
ਕੰਮ ਬਣਿਆ ਖੜਾ।
ਹੁਣ ਜਮਾ
ਮੇਮਣੀ ਤਾਂ ਦੇਖ ਤੇਰੇ ਮਗਰ ਬਾਈ, ਇੱਧਰ ਦੇਖੀ ਪੱਠ ਮਗਰ ਬੱਚਾ ਯਾਰ, ਮੂੰਹ ਹੀ ਪੱਠ ਵੀ ਚਾਰ ਦੰਦ ਮੂੰਹ ਤੇ ਅੱਗੇ ਮੈਂ ਮੇਮਣੀ ਵੀ ਦੇਖ ਇੱਧਰ।
ਕੀ ਵੀ ਲਿਖ
ਜਾਇਜ਼ ਲਾ ਤੇ ਰਾਮੂ ਕਹਿਣਾ ਕਰਿਆ ਯਾਰ।
ਤਾਇਆ ਅੱਡ ਮੇਮਣੀ ਵੇਚ ਦੂੰ, ਤੈਨੂੰ ਪਤਾ ਕਿੰਨੇ ਦੀ ਪੱਠ ਵੇਚ ਦੂੰ, ਤੈਨੂੰ ਪਤਾ ਨਹੀਂ ਮੇਮਣੀ ਕਿੰਨੇ ਦੀ ਵੇਚ ਦੂੰ, ਅੱਡ ਕਿੰਨੇ ਦੀ ਵੇਚ ਦੂੰਗਾ।
ਤੇ ਮੈਂ ਤਾਂ ਸਿਰਫ ਖਾਲੀ ਕਰਕੇ ਆਖਿਆ ਯਾਰ, ਬਹੁਤ ਹੈ।
ਚਾਰ ਦੰਦ ਹੈਗੇ ਉਹ ਯਾਰ, ਖੜੀ ਵੀ ਅੱਡ ਵੇਚ ਦੂੰਗਾ ਮੈਂ।
ਰਾਜੂ ਨੂੰ ਪਤਾ ਹੀ ਹੈ ਕਿੰਨੇ ਹੋ ਗਏ ਮੇਰੇ।
ਕਮੀ ਥੋੜਾ ਯਾਰ ਬੱਕਰੀ ਦੇ ਵਿੱਚ ਤਾਂ ਤੈਨੂੰ ਮੈਂ ਬੱਕਰੀਆਂ 12,000 ਦੀ ਵੇਚ ਦਿੰਦਾ, ਵੀਡੀਓ ਚੱਲੇ 12-12,000 ਦੀਆਂ ਬੱਕਰੀਆਂ ਵੇਚ ਦਿੰਦਾ ਮੈਂ ਯਾਰ।
ਮੈਂ ਮੇਰੀ ਗੱਲ ਸੁਣ ਨਾ, ਮੈਂ ਗੱਡੀ ਲੈ ਗਿਆ, ਮੈਂ ਖਾਲੀ ਨਾ ਜਾ ਰਿਹਾ, 2000 ਦਾ ਤੇਲ ਲੱਗ
ਚੀਜ਼ ਦੇ ਪੈਸੇ ਲੈਣੇ ਨੇਗੇ।
ਮੁੱਕੀ ਹੋ ਖੜੀ ਹੈ, 1000 2000 ਪਿੱਛੇ ਨਾ ਛੱਡ।
ਪਕਾ ਦੇ ਫਿਰ।
ਉਹ ਬਾਈ 21,000 ਦੀ ਹੋ ਗਈ ਬਸ।
ਨਾ ਨਾ, ਨਹੀਂ ਨਾ, ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ।
ਕਿਉਂ 21 ਦੀ ਹੋ ਗਈ? 21 ਦੀ ਹੋ ਗਈ
ਨਹੀਂ ਦੇਣਾ ਰਾਮੂ,
ਤੂੰ ਫਿਰ ਤਾਂ ਯਾਰ ਵੀ ਲੈ, ਸ਼ੌਂਕ ਪੂਰਾ ਕਰ
ਓਏ, 21 ਦੀ।
ਉਹ ਖੜ
ਤੂੰ ਨਾ, ਸ਼ੌਂਕ ਪੂਰਾ,
ਸ਼ੌਕ ਪੂਰਾ ਦੇ ਦੇ ਨੀ ਨੜਾਨੇ ਗੋਰੀਏ।
ਪੈਸੇ ਵੀ ਇੰਨੇ ਹੀ ਆ।
ਸ਼ੌਂਕ ਪੂਰਾ ਕਰ। ਪੈਸੇ ਤੇਰੇ ਤੋਂ ਮੰਗੇ ਨਹੀਂ, ਪੈਸੇ ਤੇਰੇ ਤੋਂ ਮੰਗੇ ਕਿਨੇ ਪਹਿਲਾਂ ਦੱਸ,
ਬਾਬਿਓ ਮਹਾਰਾਜ, ਬਾਬਿਓ ਸਲਾਮ ਅਲੈਕਮ।
ਬਸ ਇੰਨੇ ਹੀ।
ਪੈਸੇ ਤੇਰੇ ਤੋਂ ਮੰਗੇ ਕਿਨੇ ਨੇ? ਇੱਕ ਵੀ ਨਾ ਦੇ ਕੇ ਜਾਈਂ ਯਾਰ।
ਵਧਾਈਆਂ ਜੀ, ਵਧਾਈਆਂ ਤੁਹਾਨੂੰ ਵੀ ਵਧਾਵੇ ਰੱਬ ਬਾਈ।
ਮੈਂ ਤੇਰਾ 700 ਰੁਪਏ ਦੇਣਾ ਹੀ ਨਾ, ਚਾਰ ਮੈਂ ਲੱਭਦਾ
ਜਿਉਂਦੇ ਰਹੋ। ਹੋਰ ਠੀਕ ਹੋ? ਹੋਰ ਠੀਕ ਹੈ। ਹਾਂਜੀ, ਕਾਹਦੀ ਸੇਵਾ ਜੀ?
ਮੈਂ ਤੈਨੂੰ ਪੈਸਾ ਵੀ ਨਹੀਂ ਮੰਗਦਾ ਬੱਕਰੀ ਦੀ ਯਾਰ।
ਸੌਦਾ ਕਰੀ ਜਾਂਦੇ।
ਉਹ ਲੈ ਜਾਓ ਭਾਈ।
ਪੈਸੇ
ਕੀ ਕਹਿਤਾ ਤੂੰ?
ਹਾਂ,
25,000 ਪੱਟ ਦਾ, 25,000।
ਤੁਸੀਂ ਕੀ ਕਹਿਤਾ ਤੂੰ?
ਉਰੇ ਆ, ਕੋਈ 25 ਨਹੀਂ, ਕੋਈ ਕੱਚੀ ਨਹੀਂ, ਪੱਠ ਵੇਚਤੀ ਤੇਰੀ।
ਬੋਲੋ ਬੋਲ।
ਕਾਹਨੂੰ ਕਰਦਾ ਹੇਰਾ ਫੇਰੀ, ਢਾ ਦੇ ਰੇਤ ਦੀ ਢੇਰੀ। 22,000 ਦੀ ਹੋ ਗਈ। ਚੱਕ ਫੜਾ ਕੰਨ,
ਜਾ ਜਾ ਯਾਰ,
ਲੈ ਜਾ, ਲੈ ਜਾ, ਲੈ ਜਾ।
ਫੜ ਓਏ ਬਾਬਾ।
ਥੋੜਾ ਥੋੜਾ
ਪੱਠ ਪਾਲ ਲਈ ਸ਼ੌਂਕ ਹੈ, ਯਾਦ ਕਰੇਗਾ।
ਦੇਖੋ ਪੂਰਾ ਹੋ ਗਿਆ ਇਕੱਠ, ਝੋਟੇ ਦੇ ਪਾਤੀ ਨੱਥ।
ਹਾਂ, ਯਾਦ ਹੀ ਕਰੇਗਾ ਵੀ ਮੇਰਾ ਮੈਂ ਵੀ ਸੁਣ।
ਆਹੋ।
ਹਾਂ, ਇਹਦੇ ਨਾਲ ਜੋੜਾ ਤੇਜ਼ ਗਰੀਬ
ਓ ਬਾਈ, ਓ ਆ ਸਾਈ ਵਾਲਾ ਉਹਦਾ ਹੈ।
ਠੀਕ ਹੈ,
ਮੈਂ ਮਰ ਜਾ ਬਾਬੇ ਦੇ ਜਾਇਆ
ਉਹ ਮੈਂ ਵੀ ਦਿੱਤਾ ਭਰਾਵਾ, ਮੈਂ ਦਿੱਤਾ।
ਆ ਤੇਰਾ ਹੈ।
ਆ ਵਿੱਚੇ ਇਕੱਠਾ ਕਰ,
ਮੈਂ ਵੀ ਜਾਣਾ, ਮੈਂ ਵੀ ਬਸ ਆ ਜਾ ਹਵਾ ਕਰਕੇ ਲੈ ਕੇ
ਮੈਂ ਬਾਬੇ ਲਈ ਹਾਂ,
ਜਾਊਂਗਾ ਹੁਣ।
ਤੇਰੇ ਹੀ ਆ, ਤੇਰੇ।
ਇਕੱਠਾ ਕਰ।
ਪੈਸੇ ਤਾਂ ਦਵਾਂ ਵੀ ਇਕੱਠੇ ਕਰਕੇ।
ਖੜਾ ਖੜਾ ਉੱਥੇ ਪੱਟੀਆਂ ਲੈਣ ਲੱਗ ਕੋਈ ਤਾਂ ਫਿਰਦੇ ਨੇ ਬੂਬੜੇ ਲਾ ਕੇ ਆਪੇ ਆਣਗੇ ਗਾਣ ਮਰਾ ਆ ਜਾਂਦੇ ਆਪਾਂ ਖਾਣਾ।
ਮੈਂ ਮਰ ਜਾ ਬਾਬੇ ਲਈ ਜਾਇਆ ਵਾਂ,
ਖਾ ਖਾ ਲੋਕ।
ਲੈ ਲਾ ਦੇ ਮੈਂ ਯਾਰ, ਬੱਚੇ ਹੀ ਨਹੀਂ ਕਰ।
ਮੈਂ ਮਰ ਜਾ ਬਾਬੇ ਲਈ ਜਾਇਆ ਵਾਂ। ਪੈਸੇ ਇਕੱਠੇ ਕਰਕੇ ਮਿੱਠੂ ਤੋਂ ਦਵਾ ਮੈਂ ਆਉਣਾ।
ਅੱਛਾ।
ਇਹ ਚ ਆਪਣਾ ਪਹਿਲਾਂ ਮੀਜੇ ਦਾ ਵੀ ਰਹਿੰਦਾ 500 ਬੱਕਰੀ ਚਲੇ 200 ਪਹਿਲਾਂ ਆ 500 ਚੋਂ ਮੈਂ ਆਉਣਾ। ਬਾਕੀ ਰਾਮੂ ਤੋਂ ਆ ਕੇ ਕਰਦੇ ਆ, ਠੀਕ ਹੈ? ਮੈਂ 2 ਮਿੰਟ 'ਚ ਹੀ ਆਉਣਾ। ਮਰ ਜੀ ਬਾਬੇ ਦੀ ਗੱਲ ਸੁਣਿਆ ਵਾ। ਤੁਸੀਂ ਇਹਦੇ ਲਈ ਰਹੋ ਮਰ ਜਾ।